ਦੇਖੋ ਕਿਸ ਤਰ੍ਹਾਂ ਕਿੰਨੀ ਬੁਰੀ ਹਾਲਤ ਹੋ ਗਈ ਹੈ ਇਸ ਪੌਦੇ ਦੀ। ਅਗਰ ਤੁਹਾਡੇ ਵੀ ਬੂਟੇ ਇਸ ਤਰ੍ਹਾਂ ਹੋ ਗਏ ਆ ਤਾਂ ਉਹਨੂੰ ਕੀ ਕਰਨਾ ਆਪਾਂ। ਦੇਖੋ ਜੀ ਰਿਜ਼ਲਟ ਦੇਖੋ, ਜਿਹੜਾ ਆਪਾਂ ਦੋ ਚੀਜ਼ਾਂ ਦਾ ਮਿਸ਼ਰਣ ਇਹਨੂੰ ਪਾਇਆ ਹੈ, ਉਸ ਤੋਂ ਬਾਅਦ ਇਹਦੇ ਪੱਤੇ ਦੇਖੋ ਕਿਵੇਂ ਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਹੋਰ ਵੀਡੀਓ ਲੈ ਕੇ ਆਏ ਆ ਤੁਹਾਡੇ ਲਈ। ਇਹ ਆਪਣੇ ਫਲਦਾਰ ਬੂਟਿਆਂ ਦੀ ਵੀਡੀਓ ਆ। ਜਿਵੇਂ ਕਿ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਗਰਮੀ ਦੇ ਵਿੱਚ ਆਪਾਂ ਬੂਟਿਆਂ ਨੂੰ ਕਿਵੇਂ ਬਚਾ ਸਕਦੇ ਹਾਂ ਉਸ ਬਾਰੇ ਵੀਡੀਓ ਹੋਏਗੀ ਇਹ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਅਮਰੂਦਾਂ ਦਾ ਬੂਟਾ ਲੱਗਿਆ ਹੋਇਆ ਇੱਕ। ਇਹਦੇ ਪੱਤੇ ਦੇਖੋ ਕਿਵੇਂ ਕੁਮਲਾ ਗਿਆ ਇਹ। ਇਹ ਸਿਰਫ ਗਰਮੀ ਦੀ ਵਜ੍ਹਾ ਨਾਲ ਹੀ ਕੁਮਲਾਇਆ ਹੈ। ਸਾਰੇ ਪੱਤੇ ਐਨ ਕੁਮਲਾਏ ਪਏ ਆ। ਦੇਖੋ ਕਿਸ ਤਰ੍ਹਾਂ ਕਿੰਨੀ ਬੁਰੀ ਹਾਲਤ ਹੋ ਗਈ ਹੈ ਇਸ ਪੌਦੇ ਦੀ। ਅਗਰ ਤੁਹਾਡੇ ਵੀ ਬੂਟੇ ਇਸ ਤਰ੍ਹਾਂ ਹੋ ਗਏ ਆ ਤਾਂ ਉਹਨੂੰ ਕੀ ਕਰਨਾ ਆਪਾਂ, ਉਹਦੇ ਲਈ ਅੱਜ ਮੈਂ ਤੁਹਾਨੂੰ ਸਾਰੀ ਜਾਣਕਾਰੀ ਦਿੰਦਾ। ਸਭ ਤੋਂ ਪਹਿਲਾਂ ਤਾਂ ਇਹਦੇ ਮੁੱਢ ਦੇ ਵਿੱਚ ਗੁਡਾਈ ਕਰਨੀ ਹੈ। ਆਹ ਦੇਖੋ, ਮੈਂ ਇਹਨੂੰ ਕਾਫੀ ਦਿਨਾਂ ਤੋਂ ਗੁਡਾਈ ਨਹੀਂ ਕੀਤੀ ਤੇ ਪਾਣੀ ਵੀ ਇਹਨੂੰ ਲੇਟ ਹੀ ਲੱਗਦਾ ਰਿਹਾ, ਇਸ ਕਰਕੇ ਇਹ ਮੁਰਝਾ ਗਿਆ। ਸਭ ਤੋਂ ਪਹਿਲਾਂ ਆਪਾਂ ਇਹਦੀ ਗੁਡਾਈ ਕਰਦੇ ਹਾਂ। ਗੁਡਾਈ ਕਰਨ ਤੋਂ ਬਾਅਦ ਆਪਾਂ ਗੋਡੀ ਕਰ ਲਈ ਹੈ ਇਹਨੂੰ। ਉਸ ਤੋਂ ਬਾਅਦ ਇਹਦੇ 'ਚ ਆਪਾਂ ਪਾਉਣੀ ਹੈ ਸਰ੍ਹੋਂ ਦੀ ਖਲ। ਇਹ ਪਾਈਆ ਤੋਂ ਅੱਧਾ ਕਿਲੋ ਤੱਕ ਸਰ੍ਹੋਂ ਦੀ ਖਲ ਆ ਜਿਹੜੀ ਤੁਸੀਂ ਲੈ ਲਿਆ ਜੇ। ਆਮ ਜਿਹੜੀ ਆਪਣੀ ਘਰਾਂ 'ਚ ਸਰ੍ਹੋਂ ਆਪਾਂ ਕਢਾਈ ਦੀ ਆ ਤੇਲ ਵਾਸਤੇ, ਉਹ ਇਹਦੇ ਸਾਰੇ ਪਾਸੇ ਐਵੇਂ ਛਿੜਕਾਅ ਕਰ ਦਿਓ। ਚਾਰ ਚੁਫੇਰੇ ਇਹਦੇ ਖਿਲਾਰ ਦੇਣੀ ਆ। ਜੇ ਬੂਟਾ ਵੱਡਾ ਹੈ ਤਾਂ ਅੱਧਾ ਕਿਲੋ, ਜੇ ਥੋੜ੍ਹਾ ਛੋਟਾ ਤਾਂ ਪਾਈਆ। ਸਰ੍ਹੋਂ ਦੀ ਖਲ ਤੋਂ ਬਾਅਦ ਆਪਾਂ ਲੈਣੀ ਹੈ ਚੂਨਾ ਕਲੀ ਜਿਹੜੀ ਹੁੰਦੀ ਹੈ ਆਪਣੀ, ਕਲੀ ਪਾ ਦੇਣੀ ਹੈ ਇਹਦੇ ਵਿੱਚ। ਕਲੀ ਵੀ ਚਾਰੇ ਪਾਸੇ ਐਵੇਂ ਪਾ ਦਿਓ। ਉਸ ਤੋਂ ਬਾਅਦ ਇਹਨੂੰ ਕਰ ਦਿਓ ਮਿਕਸ ਮਿੱਟੀ ਦੇ ਵਿੱਚ। ਇਹ ਦੋਨੇ ਚੀਜ਼ਾਂ ਮਿਕਸ ਹੋ ਜਾਣਗੀਆਂ। ਮਿਕਸ ਹੋਣ ਤੋਂ ਬਾਅਦ ਆਪਾਂ ਦੇਣਾ ਇਹਨੂੰ ਪਾਣੀ। ਲਓ ਜੀ, ਮਿਕਸ ਕਰਕੇ ਹੁਣ ਦਿੰਦੇ ਹਾਂ ਪਾਣੀ ਆਪਾਂ ਇਹਨੂੰ। ਲਓ ਜੀ, ਆਪਾਂ ਦੇਤਾ ਬੂਟੇ ਨੂੰ ਪਾਣੀ। ਪਾਣੀ ਦੇਣ ਤੋਂ ਬਾਅਦ ਆਪਾਂ ਦੇਖਾਂਗੇ ਇਹਦਾ ਰਿਜ਼ਲਟ। ਜਿਹੜੀਆਂ ਆਪਾਂ ਦੋ ਚੀਜ਼ਾਂ ਪਾਈਆਂ, ਇਸੇ ਵੀਡੀਓ ਦੇ ਵਿੱਚ ਹੀ ਰਿਜ਼ਲਟ ਦੇਖਦੇ ਹਾਂ। ਪਾਣੀ ਦਾ ਪੂਰਾ ਭਰ ਲਿਆ ਜੇ ਇਹਨੂੰ, ਪਰ ਬੂਟੇ ਦੀ ਹਾਲਤ ਦੇਖੋ ਕੀ ਹੋਈ ਪਈ ਆ। ਪੂਰਾ ਕਮਜ਼ੋਰ ਹੋ ਗਿਆ ਬੂਟਾ, ਪੱਤੇ ਬਿਲਕੁਲ ਸਿੱਟ ਗਿਆ ਇਹ। ਪਾਣੀ ਦੇਣ ਤੋਂ ਬਾਅਦ ਔਰ ਸਰ੍ਹੋਂ ਦੀ ਖਲ ਪਾਉਣ ਤੋਂ ਬਾਅਦ ਆਪਾਂ ਇਹਨੂੰ ਪਾਣੀ ਦਾ ਪੂਰਾ ਭਰ ਦਿਆਂਗੇ। ਲਓ ਜੀ, ਪਾਣੀ ਨਾਲ ਭਰਤਾ ਆਪਾਂ ਇਹਨੂੰ ਖਲ ਔਰ ਕਲੀ ਪਾਉਣ ਤੋਂ ਬਾਅਦ ਚ।
ਔਰ ਇੱਕ ਗੱਲ ਦਾ ਖਾਸ ਧਿਆਨ ਰੱਖਿਓ ਜੇ, ਪਾਣੀ ਇਹਨੂੰ ਹਮੇਸ਼ਾ ਸ਼ਾਮ ਨੂੰ ਦੇਣਾ। ਆਪਣਾ ਕੋਈ ਵੀ ਫਲਦਾਰ ਬੂਟਾ ਜਾਂ ਸਬਜ਼ੀ ਲੱਗੀ ਆ, ਸ਼ਾਮ ਨੂੰ ਪਾਣੀ ਦਿਓ ਉਹਨੂੰ ਛੇ ਸਾਢੇ ਛੇ ਵਜੇ ਤੋਂ ਬਾਅਦ। ਅਗਰ ਸਵੇਰੇ ਪਾਣੀ ਦੇਣਾ ਤਾਂ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਅੱਧਾ ਘੰਟਾ ਪਾਣੀ ਦਿਓ, ਦੁਪਹਿਰੇ ਕਦੇ ਵੀ ਪਾਣੀ ਨਹੀਂ ਦੇਣਾ ਆਪਾਂ। ਦੇਖੋ ਜੀ ਰਿਜ਼ਲਟ, ਗੁਡਾਈ ਕਰਕੇ ਆਪਾਂ ਸਰ੍ਹੋਂ ਦੀ ਖਲ ਤੇ ਕਲੀ ਇਹਨੂੰ ਪਾਈ ਸੀ, ਉਸ ਤੋਂ ਬਾਅਦ ਦੇਖੋ ਰਿਜ਼ਲਟ ਇਹਦਾ। ਇਹ ਉਹੀ ਪੌਦਾ ਆਪਣਾ ਜਿਹੜਾ ਪੂਰਾ ਕੁਮਲਾ ਗਿਆ ਸੀ, ਹੁਣ ਦੇਖੋ ਬਿਲਕੁਲ ਵਧੀਆ। ਇਹ ਉਹੀ ਬੂਟਾ ਆਪਣਾ ਜਿਹੜਾ ਥੋੜ੍ਹੀ ਥੋੜ੍ਹੀ ਦੇਰ ਪਹਿਲਾਂ ਤੁਸੀਂ ਦੇਖਿਆ ਸੀ, ਪੂਰਾ ਮੁਰਝਾਇਆ ਹੋਇਆ ਸੀਗਾ, ਕੁਮਲਾਇਆ ਸੀ, ਪੱਤੇ ਸਿੱਟੀ ਸੀ। ਹੁਣ ਦੇਖੋ ਜਿਹੜਾ ਆਪਾਂ ਦੋ ਚੀਜ਼ਾਂ ਦਾ ਮਿਸ਼ਰਣ ਇਹਨੂੰ ਪਾਇਆ ਹੈ, ਉਸ ਤੋਂ ਬਾਅਦ ਇਹਦੇ ਪੱਤੇ ਦੇਖੋ ਕਿਵੇਂ ਦੇ ਆ। ਤੁਸੀਂ ਵੀ ਕੋਈ ਵੀ ਫਲਦਾਰ ਬੂਟੇ ਨੂੰ ਇਹ ਚੀਜ਼ਾਂ ਮਿਲਾ ਕੇ ਪਾਓ। ਵੀਡੀਓ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।